ਮੈਨੂੰ ਤੇ ਇੱਕ ਨੇ ਕਿਹਾ, ਗਿਆਨੀ ਜੀ ਅਰਦਾਸ ਕਰੋ ਦਿੱਲੀ ਵਿੱਚ। ਮੈਂ ਕੀ ਅਰਦਾਸ ਕਰੀਏ? ਮੌਤ ਆ ਜਾਏ, ਇਸ ਰੋਗ ਵਿੱਚ ਮੈਂ ਨਹੀਂ ਜਿਉਣਾ ਚਾਹੁੰਦਾ, ਸਾਰੀ ਜ਼ਿੰਦਗੀ ਮੈਂ ਇਸ ਰੋਗ ਵਿੱਚ ਨਹੀਂ ਜਿਉਣਾ ਚਾਹੁੰਦਾ। ਤਨ ਤੋਂ ਦੁੱਖ ਮਿਲ ਰਿਹਾ ਹੈ, ਪੀੜਾ ਮਿਲ ਰਹੀ ਹੈ ਰੋਜ਼-ਰੋਜ਼। ਮਨੁੱਖ ਇਸ ਤਨ ਨੂੰ ਵੀ ਤਿਆਗਣ ਦੀ ਸੋਚ ਲੈਂਦਾ, ਕਈ ਖੁਦਕਸ਼ੀ ਵੀ ਕਰ ਲੈਂਦੇ ਨੇ, ਆਤਮ ਹੱਤਿਆ ਵੀ ਕਰ ਲੈਂਦੇ ਕਰ ਲੈਂਦੇ ਨੇ, ਸੁਸਾਈਡ ਵੀ ਕਰ ਲੈਂਦੇ। ਹੁਣ ਹੈਰਾਨਗੀ, ਕੋਈ ਮਿੱਤਰ ਦਾ ਤਿਆਗੀ, ਕੋਈ ਪੁੱਤਰ ਦਾ ਤਿਆਗੀ, ਕੋਈ ਪਤਨੀ ਦਾ ਤਿਆਗੀ, ਕੋਈ ਪਤੀ ਦਾ ਤਿਆਗੀ, ਕੋਈ ਆਪਣੀ ਜ਼ਿੰਦਗੀ ਦਾ ਤਿਆਗੀ। ਦਰਅਸਲ ਇਹ ਦੁੱਖ ਦਾ ਤਿਆਗ ਹੈ। ਮੈਂ ਫਿਰ ਦੁਹਰਾਵਾਂ, ਮਨੁੱਖ ਨੂੰ ਮਿੱਤਰ ਨਹੀਂ ਚਾਹੀਦਾ, ਸੁੱਖ ਚਾਹੀਦਾ। ਮਨੁੱਖ ਨੂੰ ਭਰਾ ਨਹੀਂ ਚਾਹੀਦਾ, ਸੁੱਖ ਚਾਹੀਦਾ। ਮਨੁੱਖ ਨੂੰ ਪਤਨੀ ਨਹੀਂ ਚਾਹੀਦੀ, ਸੁੱਖ ਚਾਹੀਦਾ। ਮਨੁੱਖ ਨੂੰ ਪਤੀ ਨਹੀਂ ਚਾਹੀਦਾ, ਸੁੱਖ ਚਾਹੀਦਾ। ਮਨੁੱਖ ਨੂੰ ਇਹ ਜ਼ਿੰਦਗੀ ਵੀ ਨਹੀਂ ਚਾਹੀਦੀ, ਸੁੱਖ ਚਾਹੀਦਾ। ਪੀੜਾ ਮਿਲੇ, ਰੋਜ਼-ਰੋਜ਼ ਦੁੱਖ ਮਿਲੇ, ਯਕੀਨ ਜਾਣੋ ਤਿਆਗਦਿਆਂ ਦੇਰ ਨਹੀਂ ਲੱਗੇਗੀ। ਦੋਸਤੀ ਦੁਸ਼ਮਣੀ 'ਚ ਬਦਲ ਜਾਏਗੀ, ਰਿਸ਼ਤਿਆਂ 'ਚ ਦਰਾੜ ਪੈਦਾ ਹੋ ਜਾਏਗੀ। ਔਰ ਲਗਾਤਾਰ ਪੀੜਾ ਦੇ 'ਚ ਰਹਿ ਰਿਹਾ ਹੈ ਤੇ ਆਤਮ ਹੱਤਿਆ ਦੀ ਵੀ ਸੋਚੇਗਾ, ਭਾਵੇਂ ਨਾ ਕਰੇ, ਆਤਮ ਹੱਤਿਆ ਦੀ ਵੀ ਸੋਚੇਗਾ। ਸਾਰੀ ਦੁਨੀਆ 'ਚ ਲੋਕੀ ਖੁਦਕਸ਼ੀ ਕਰਦੇ ਨੇ, ਆਤਮ ਹੱਤਿਆ ਕਰਦੇ ਨੇ। ਸੁੱਖ ਦਾ ਮਾਰਗ ਕੀ ਹੈ, ਕਿੱਥੋਂ ਪ੍ਰਾਪਤ ਕਰੀਏ? ਕਿਉਂਕਿ ਜਿਸ ਜਿਸ ਦੇ 'ਚ ਅਸੀਂ ਸੁੱਖ ਦੀ ਕਲਪਨਾ ਕਰਦੇ ਹਾਂ, ਇੱਥੋਂ ਮਿਲੇਗਾ, ਉੱਥੋਂ ਮਿਲੇਗਾ, ਦੇਖਿਆ ਉਹ ਮਿਲ ਤੇ ਗਿਆ ਪਰ ਸੁੱਖ ਨਹੀਂ ਮਿਲਿਆ। ਜਿਸ ਦੀ ਔਲਾਦ ਨਹੀਂ, ਉਹ ਕਹਿੰਦਾ ਇੱਕ ਪੁੱਤਰ ਹੋ ਜਾਏ ਮੈਂ ਬੜਾ ਆਨੰਦਿਤ ਹੋਵਾਂਗਾ। ਉਹ ਜਿਨ੍ਹਾਂ ਦੇ ਚਾਰ ਚਾਰ ਨੇ ਉਹਨਾਂ ਨੂੰ ਆਨੰਦ ਨਹੀਂ, ਤੈਨੂੰ ਖਾਕ ਆਨੰਦ ਮਿਲਣਾ? ਕਿਹੜੇ ਚੱਕਰਾਂ 'ਚ ਪਿਆ ਤੂੰ? ਖਿਆਲ ਹੈ ਉਸਦਾ। ਜਿੰਨੇ ਚਿਰ ਮਿਲਿਆ ਨਹੀਂ, ਉਨੇ ਚਿਰ ਤੱਕ ਸੁੱਖ ਦੀ ਕਲਪਨਾ ਜੁੜੀ ਹੋਈ ਹੈ। ਮਿਲ ਗਿਆ ਸੁੱਖ ਨਹੀਂ, ਬਲਕਿ ਕਈ ਦਫਾ ਦੁੱਖ ਮਿਲਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਸੁੱਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੇ, ਦੁਆਰੇ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ, ਮਾਨਸ ਜਨਮ ਅਕਾਰਤ ਖੋਵਤ, ਲਾਜ ਨਾ ਲੋਕ ਹਸਨ ਕੀ, ਨਾਨਕ ਹਰ ਜਸ ਕਿਉ ਨਹੀਂ ਗਾਵਤ, ਕੁਮਤ ਬਿਨਾਸੇ ਤਨ ਕੀ। ਕਿਹੜੇ ਚੱਕਰਾਂ 'ਚ ਪਿਆ? ਸੁੱਖ ਕਿਧਰੋਂ ਵੀ ਨਹੀਂ ਮਿਲੇਗਾ, ਤੇਰੀ ਲੋੜਾਂ ਦੀ ਪੂਰਤੀ ਹੋ ਸਕਦੀ। ਮਿੱਤਰ ਮਿਲ ਸਕਦਾ, ਤੇਰੀ ਲੋੜਾਂ ਦੀ ਪੂਰਤੀ ਹੋ ਸਕਦੀ ਹੈ। ਪਤਨੀ ਮਿਲ ਗਈ ਹੈ, ਪਤੀ ਮਿਲ ਗਿਆ, ਕੋਈ ਲੋੜਾਂ ਦੀ ਪੂਰਤੀ ਹੋ ਸਕਦੀ। ਪੁੱਤਰ ਮਿਲ ਗਿਆ, ਧਨ ਸੰਪਦਾ ਮਿਲ ਗਈ ਹੈ, ਲੋੜਾਂ ਦੀ ਪੂਰਤੀ ਹੋ ਸਕਦੀ ਹੈ, ਸੁੱਖ ਨਹੀਂ ਮਿਲ ਸਕਦਾ। ਨਹੀਂ ਤੇ ਹਰ ਪੁੱਤਰ ਵਾਲਾ ਸੁਖੀ ਹੋਵੇ, ਹਰ ਮਿੱਤਰਾਂ ਵਾਲਾ ਮਨੁੱਖ ਸੁਖੀ ਹੋਵੇ, ਹਰ ਪਤਨੀ ਵਾਲਾ ਜਾਂ ਹਰ ਪਤਨੀ ਪਤੀ ਵਾਲੀ ਸੁਖੀ ਹੋਣੀ ਚਾਹੀਦੀ ਹੈ। ਜਗਤ ਵਿੱਚ ਤੇ ਸੁੱਖ ਨਹੀਂ ਦਿਖਾਈ ਦਿੰਦਾ।